ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਘਰੋਂ ਕਵਰ ਕਰਕੇ ਦਿਖਾ ਰਹੇ ਹਾਂ, ਤਾਜੀ ਵਹਿੜ ਸੂਈ ਹੈ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਰਾਜੂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਰਾਜੂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਰਾਜੂ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਨੇ, ਆਪਣੇ ਘਰ ਦੀ ਹੈ?
ਹਾਂ, ਘਰ ਦੀ ਹੈ।
ਦੋਸਤੋ, ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ, ਫਾਰਮ ਆ ਵੀਰ ਦਾ ਦਸ ਪੰਦਰਾਂ ਗਾਵਾਂ ਦਾ। ਤੇ ਮੰਨ ਲਓ ਵੀ ਜੈਨੂਅਨ ਵੀਰ ਕਹਿੰਦਾ ਵੀ ਆਪਣੀ ਘਰੇ ਵੱਛੀ ਪਾਲੀ ਹੋਈ ਹੈ, ਕੋਈ ਮੁੱਲ ਨਹੀਂ ਲਈ ਹੋਈ। ਦੋ ਵੀ ਦੋ ਪੀੜ੍ਹੀਆਂ ਦਾ ਰਿਕਾਰਡ ਵੀਰ ਕੋਲੇ ਹੈਗਾ ਗਾ। ਤੇ ਰਾਜੂ, ਕਿੰਨਵਾਂ ਸੂਆ ਸੂਈ ਹੋਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ। ਕਦੋਂ ਕੁ ਸੂਈ ਹੈ ਵੀਰੇ?
ਇਹ ਸਵੇਰੇ ਚਾਰ ਵਜੇ ਸੂਈ ਹੈ ਜੀ।
ਸਵੇਰੇ ਚਾਰ ਵਜੇ ਸੂਈ ਹੈ।
ਹਾਂਜੀ।
ਤੇ ਦੂਜੇ ਸੂਏ ਦਾ ਰਿਕਾਰਡ ਕੀ ਰਿਹਾ, ਕਿੰਨਾ ਕੁ ਦੁੱਧ ਦਿੱਤਾ ਦੂਜੇ?
ਸਤਾਈ ਕਿਲੋ ਰਿਹਾ ਜੀ।
ਦੂਜੇ ਸੂਏ ਸਤਾਈ ਕਿਲੋ ਦੁੱਧ ਦਿੱਤਾ ਹੋਇਆਗਾ।
ਹਾਂ, ਦੱਸੀ ਹਾਂਜੀ, ਸਤਾਈ ਕਿਲੋ ਘਰ ਦੀ ਹੈ ਜੀ।
ਤੇ ਆਪਣੀ ਬੱਸੀ ਇਹ ਘਰੇ ਹੀ ਪਾਲੀ ਹੈ? ਦੋਸਤੋ, ਵੀਰ ਕਹਿੰਦਾ ਵੀ ਆਪਣੀ ਬੱਸੀ ਇਹ ਘਰੇ ਹੀ ਪਾਲੀ ਹੋਈ ਹੈ। ਚੰਗਾ ਕੱਦ ਕਾਠ ਤੇ ਚੰਗਾ ਬਾਡੀ weight ਆ ਵਹਿੜ ਦਾ। ਬਾਕੀ ਹਵਾਨੇ ਤੇ ਬੇਂਜ ਬੂੰਜ ਕਾਫੀ ਚੰਗੀਆਂ ਨੇਗੀਆਂ। ਤੇ ਰਾਜੂ, ਬੋਲੀ ਵਾਲੀ ਕੱਢੀ ਹੈ ਵੀਰੇ?
ਬੌਲੀ ਕੱਢੀ ਹੈ ਜੀ ਛੇ ਕਿਲੋ ਸਵੇਰੇ।
ਛੇ ਕਿਲੋ ਬੋਲੀ ਕੱਢੀ ਹੈ, ਜੇਰ ਜੱਪਾ ਐਨ ਕੰਪਲੀਟ ਹੈ।
ਹਾਂ, ਜੇ ਜਦੋਂ ਓਕੇ ਆ ਜੀ।
ਦੋਸਤੋ, ਤੋਰੇ ਤਾਰੇ ਦੀ ਹੈਗੀ ਐਨ ਬੈੜ ਬਿਲਕੁਲ ਸਾਫ਼, ਛੇ ਕਿਲੋ ਬੋਲੀ ਕੱਢੀ ਹੋਈ ਹੈਗੀ।
ਇਹ ਠੰਡੀ ਬਥੇਰੀ ਹੈ ਜੀ, ਕਰਿਆ ਨਹੀਂ।
ਮੰਨ ਲਓ ਵੀ ਥਣ ਹਵਾਨੇ ਦੀ ਹੈਗੀ ਹੈ ਬਿਲਕੁਲ ਸਾਫ਼। ਬਾਕੀ ਹਵਾਨੇ ਤੇ ਬੇਂਜ ਦੇਖ ਲਓ ਦੋਸਤੋ, ਦੋਨੇ ਪਾਸੇ ਰੱਸਾ ਪੈਪ ਚੱਕੀ ਫਿਰਦੀ ਹੈਗੀ ਕਰਮਾਂ ਵਾਲੀ। ਥਣ ਹਵਾਨੇ ਦੀ ਬਿਲਕੁਲ ਸਾਫ਼ ਤੇ ਚਵਾਈ ਦੀ ਪੋਲੀ ਹੈ ਨਾ ਰਾਜੂ?
ਚਵਾਈ ਦੀ ਇੱਕ ਨੰਬਰ ਆ।
ਦੋਸਤੋ, ਚਵਾਈ ਦੀ ਪੋਲੀ, ਮੂਹਰੇ ਮਗਰ ਇੱਕੋ ਜਿਹਾ ਹਵਾਨਾ, ਕੋਈ ਵੱਧ ਘੱਟ ਨਹੀਂ ਹੈਗਾ, ਕੋਈ ਪਾਸਾ ਆਸਾ ਨਹੀਂ ਹੈਗਾ ਬਹਿੜ ਨੂੰ। ਵੀਰ ਕਹਿੰਦਾ ਵੀ ਛੇ ਕਿਲੋ ਬੋਲੀ ਆਪਣੀ ਕੱਢੀ ਹੋਈ ਹੈ। ਤੇ ਰਾਜੂ, ਐਤਕੀ ਕਿੰਨਾ ਕੁ ਦੁੱਧ ਦੇ ਦੂ ਵੀਰੇ?
ਐਤਕੀ ਜੀ ਦੁੱਧ ਤਾਂ ਤੀਹ ਕਿਲੋ ਦੇ ਦੂਗੀ, ਬਸ ਸਤਾਈ ਅਠਾਈ ਕਿਲੋ ਮੰਨ ਕੇ ਲੈ ਲੇ ਕੋਈ ਵੀ ਬੰਦਾ।
ਦੋਸਤੋ, ਵੀਰ ਕਹਿੰਦਾ ਵੀ ਦੁੱਧ ਦਾ ਤੀਹ ਤੋਂ ਅਬੱਬ ਚੱਲਣ ਵਾਲੀ ਵਹਿੜ ਆ, ਸਤਾਈ ਅਠਾਈ ਕਿਲੋ ਮੰਨ ਕੇ ਸੌਦਾ ਕਰ ਲਿਓ। ਫੁੱਲ ਸਾਈਜ਼ 'ਚ ਵਹਿੜ ਆ, ਕੋਈ ਛੋਟਾ ਨਹੀਂ ਹੈਗਾ ਕੱਦ। ਤੇ ਰਾਜੂ ਵੀਰੇ ਖੋਲ ਲਾ, ਤੋਰੇ ਬੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਰਾਜੂ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਰਾਜੂ, ਮੋਬਾਈਲ ਨੰਬਰ ਕਿੰਨਾ ਆਪਣਾ?
ਬਾਹਠ ਅੱਠ ਸੌ ਦੋ ਜੀ, ਬਾਰਾਂ ਇੱਕ ਸੌ ਬਿਆਸੀ।
ਬਾਹਠ ਅੱਠ ਸੌ ਦੋ ਬਾਰਾਂ ਇੱਕ ਸੌ ਬਿਆਸੀ। ਦੋਸਤੋ, ਥੱਬੇ ਦਾ ਹਵਾਨਾ ਬਿਲਕੁਲ ਐਨ ਸਟਰੇਟਨੈਸ, ਢੂਹੀ, ਕੋਈ ਵਿੰਗਵਾਲ ਨਹੀਂ ਹੈਗਾ। ਬਾਕੀ ਸਾਈਨਿੰਗ ਸਕੋਰ ਵਹਿੜ ਦਾ ਬਹੁਤ ਚੰਗਾ ਹੈਗਾ। ਜੈਨੂਇਨ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਰਾਜੂ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਦੁਬਾਰੇ ਵੀਡੀਓ ਦੇ ਵਿੱਚ ਫੇਰ ਬੋਲਦਾ ਰਿਹਾ, ਬਾਹਠ ਅੱਠ ਸੌ ਦੋ ਬਾਰਾਂ ਇੱਕ ਸੌ ਬਿਆਸੀ।
ਬਾਰਾਂ ਇੱਕ ਸੌ ਬਿਆਸੀ।
ਦੋਸਤੋ, ਸਵੇਰੇ ਹੀ ਵਹਿੜ ਸੂਈ ਹੈ, ਛੇ ਕਿਲੋ ਬੋਲੀ ਕੱਢੀ ਹੋਈ ਹੈ ਤੇ ਸਟਰਕਚਰ ਹੈਗਾ ਬਹੁਤ ਚੰਗਾ। ਜੇ ਕਿਸੇ ਮੇਰੇ ਵੀਰ ਨੇ ਚੰਗੀ ਸਾਂਭ ਲਈ ਤਾਂ ਤੀਹ ਤੋਂ ਅਬੱਬ ਚੱਲਣ ਵਾਲੀ ਵਹਿੜ ਆ ਦੋਸਤੋ, ਘੱਟ ਵਾਲਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਥੱਬੇ ਦਾ ਹਵਾਨਾ, ਮੁੱਠੀ ਵਾਲਾ ਨਿਖਣਵਾ ਥਣ ਤੇ ਚੋਣ ਚਵਾ ਚ ਹੈਗੀ ਆ ਵੀਰ ਕਹਿੰਦਾ ਐਨ ਇੱਕ ਨੰਬਰ, ਕੋਈ ਮਾਰਦੀ ਕਰਦੀ ਨਹੀਂ। ਨਿਆਣਾ ਪਾਉਣਾ ਹੋਇਆ ਪਾ ਸਕਦੇ ਹੋ, ਨਹੀਂ ਪਾਉਣਾ ਹੋਇਆ ਨਾ ਪਾ ਸਕਦੇ ਹੋ।
ਹਾਂ, ਬਿਨਾਂ ਨਿਆਣੇ ਤੋਂ ਹੀ ਚੋਣਾ ਜੀ, ਕੋਈ ਦਿੱਕਤ ਨਹੀਂ।
ਦੋਸਤੋ, ਬੱਸਾ ਲਾ ਕੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਤੇ ਜੈਨੂਇਨ ਜਾਂ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਰਾਜੂ, ਇੱਧਰ ਨੂੰ ਹੱਕ ਲੈ ਵੀਰੇ, ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦੇ ਆ।
ਤੇ ਰੇਟ ਆਪਾਂ ਕਰ ਦਿਆਂਗੇ ਵੀਡੀਓ ਦੇ ਵਿੱਚ ਹੀ। ਆਹ ਦੇਖ ਸਕਦੇ ਹੋ ਦੋਸਤੋ, ਬੱਸਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ, ਕਿਉਂਕਿ ਤਾਜ਼ੀ ਵਹਿੜ ਸੂਈ ਹੈਗੀ ਤੇ ਵੀਰ ਕਹਿੰਦਾ ਵੀ ਸਵੇਰੇ ਆਪਾਂ ਚੁੰਗਣੇ ਨਾਲ ਦੁੱਧ ਪਿਆਇਆ ਸੀਗਾ ਬੱਸੇ ਨੂੰ। ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਲੱਤ ਛਾੜ ਵਾਲੀ ਵੈੜ ਹੈ ਨਹੀਂ। ਹੱਥੀਂ ਚਵਾਈ ਵਾਲਾ ਵੀ ਥਣ ਵਧੀਆ ਲੱਗਿਆ ਤੇ ਮਸ਼ੀਨ ਵਾਲਾ ਵੀ ਥਣ ਵਧੀਆ ਲੱਗਿਆ। ਨਾ ਥਣ ਜ਼ਿਆਦੇ ਵੱਡਾ ਤੇ ਨਾ ਥਣ ਜ਼ਿਆਦੇ ਛੋਟਾ, ਕਿਉਂਕਿ ਹੱਥੀਂ ਚਵਾਈ ਵੀ ਹੋ ਜੂ ਤੇ ਮਸ਼ੀਨ ਨਾਲ ਵੀ ਚਵਾਈ ਹੋ ਜੂ। ਦੋਸਤੋ ਹਵਾਨਾ ਕੰਪੈਕਟ ਹੈ, ਖੁਰਚਾਂ ਤੋਂ ਉੱਪਰ ਹੈ, ਮਸਟੈਟਸ ਰਹਿਤ ਹਵਾਨਾ ਗਾ। ਚੋਏ ਤੋਂ ਵੀਰ ਕਹਿੰਦਾ ਵੀ ਲੇਵਾ ਘਟਾ ਜਾਂਦੀ ਹੈ, ਜਿਉਂ ਜਿਉਂ ਦੁੱਧ ਦਾ ਰੁੱਖ ਵਧੀ ਜਾਂਦਾ ਤਾਂ ਹਵਾਨਾ ਵਧਾ ਜਾਂਦੀ ਹੈ। ਤੇ ਰਾਜੂ ਧਾਰਾਂ ਮਾਰ ਕੇ ਦਿਖਾ ਦੇ, ਤੇ ਰੇਟ ਕੀ ਹੋਊਗਾ ਰਾਜੂ ਐਨ ਜੈਨੂਅਨ ਜਾਂ ਲੈਣ ਦੇਣ ਵਾਲਾ ਵੀਰੇ?
ਰੇਟ ਬਾਈ ਨੱਬੇ ਹਜ਼ਾਰ ਰੁਪਇਆ।
ਨੱਬੇ ਹਜ਼ਾਰ ਚੋਂ ਮਾਨਤਾਨ ਹੋਊਗਾ।
ਹਾਂ, ਮਾਨਤਾ ਹੁਣ ਕਰ।
ਰੇਟ ਦੋਸਤੋ ਕੋਈ ਫਿਕਸ ਨਹੀਂ ਗਾ, ਵੀਰ ਕਹਿੰਦਾ ਵੀ ਲੱਖ ਸਵਾ ਲੱਖ ਮੰਗੀ ਉਹਦਾ ਕੋਈ ਫਾਇਦਾ ਨਹੀਂ ਗਾ।
ਐਵੇਂ ਮੰਗਣ ਦਾ ਕੀ ਫਾਇਦਾ ਗਾ।
ਮਾਨਤਾਨ ਤੁਹਾਡਾ ਹੋਊਗਾ ਨੱਬੇ ਹਜ਼ਾਰ ਚੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖਰੀਦਦਾਰੀ ਬੈਠ ਦੀ ਕਰ ਸਕਦੇ ਹੋ। ਜੇ ਕਿਸੇ ਮੇਰੇ ਵੀਰ ਨੇ ਔਨਲਾਈਨ ਮੰਗਾਉਣੀ ਹੈ ਤਾਂ ਬੇਝਿਜਕ ਹੋ ਕੇ ਵੀਰ ਨਾਲ ਸੌਦਾ ਕਰ ਲਓ। ਦੋਸਤੋ ਭਾਰ ਬੋਝ ਦੀ ਜੇਰ ਦੀ ਵੀਰ ਕਹਿੰਦਾ ਵੀ ਆਪਣੀ ਗਾਰੰਟੀ ਹੋਊਗੀ।
ਜੇਰ ਦੀ ਵੀਡੀਓ ਬਣੀ ਪਈ ਆਪਣੇ ਕੋਲ, ਦਿਖਾ ਲਾਂਗੇ ਬਾਈ, ਮੋਬਾਈਲ 'ਚ ਹੀ ਦਿਖਾ ਦੇ।
ਦੋਸਤੋ ਵੀਰ ਕਹਿੰਦਾ ਵੀ ਜੇਰ ਦੀ ਵੀਡੀਓ ਬਣੀ ਹੋਈ ਹੈਗੀ ਆਪਣੇ ਕੋਲੇ, ਕੋਈ ਚੱਕਰ ਨਹੀਂ ਬਾਈ। ਜੇ ਕਿਸੇ ਵੀਰ ਦਾ ਸੌਦਾ ਹੁੰਦਾ ਹੋਇਆ ਤਾਂ ਤੁਸੀਂ ਉਹਨੂੰ ਵੀਡੀਓ ਫੋਨ 'ਤੇ ਸੈਂਡ ਕਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲੈ ਬੰਨ ਪੱਤ।
ਦੋਸਤੋ ਆਹ ਦੇਖ ਸਕਦੇ ਹੋ ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦੇਣ ਮਾਰਦੇ ਵੀਰੇ ਧਾਰਾਂ। ਦੋਸਤੋ ਆਹ ਦੇਖ ਸਕਦੇ ਹੋ ਬਿਲਕੁਲ ਐਨ ਪੀਲੀ ਬੋਲੀ ਹੈਗੀ, ਮੂਹਲਿਆਂ 'ਚ ਵੀ ਮਾਰਦੇ ਵੀਰੇ। ਦੋਸਤੋ ਮੂਹਰੋਂ ਮਗਰੋਂ ਆਪਾਂ ਧਾਰਾਂ ਮਾਰ ਕੇ ਸਾਦੀਆਂ ਬਿਲਕੁਲ ਐਨ ਵੀਰ ਕਹਿੰਦਾ ਵੀ ਪੋਲਾ ਚੋਣਾਗਾ।
ਚਵਾਈ ਚਵੂਈ ਦਾ ਬਾਹਲੀ ਇੱਕ ਨੰਬਰ ਆ।
ਲੈਣ ਦੇਣ ਵਾਲਾ ਰੇਟ ਨੱਬੇ ਹਜ਼ਾਰ, ਨੱਬੇ ਹਜ਼ਾਰ ਚੋਂ ਮਾਨਤਾਨ ਜ਼ਰੂਰ ਹੋਊਗਾ। ਪਿੰਡ ਧੌਲਾ ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਦੁਬਾਰੇ ਫੇਰ ਦਿਓ
ਬਾਹਠ ਅੱਠ ਸੌ ਦੋ ਬਾਰਾਂ ਇੱਕ ਸੌ ਬਿਆਸੀ।
ਬਾਹਠ ਅੱਠ ਸੌ ਦੋ ਬਾਰਾਂ ਇੱਕ ਸੌ ਬਿਆਸੀ, ਪਿੰਡ ਧੌਲਾ ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।